ਤੈਨੂੰ ਪਤਾ ਹੀ ਆ ਕਿ ਮੰਮੀ ਇਸ ਘਰ ਦੇ ਮੋਢੀ ਨੇ ਤੇ ਮੋਢੀ ਜਿੱਦਾਂ ਕਹੂਗਾ ਉਵੇਂ ਹੀ ਇਸ ਘਰ 'ਚ ਹੋਊਗਾ।
ਮੇਰੇ ਨਾਲ ਲੱਖ ਤੂੰ ਮਾੜਾ ਕਰ ਲੈ, ਮੈਨੂੰ ਕੋਈ ਟੈਨਸ਼ਨ ਨਹੀਂ, ਪਰ ਤੂੰ ਮੇਰੀ ਧੀਆਂ ਨਾਲ ਕਾਹਤੋਂ ਮਾੜਾ ਕਰਦੀ ਐ? ਉਹਨਾਂ ਨੂੰ ਰਸੋਈ 'ਚ ਜਾਣ ਤੋਂ ਰੋਕਦੀ ਐ, ਖਾਣ ਪੀਣ ਤੋਂ ਰੋਕਦੀ ਐ, ਟੀਵੀ ਲਾਉਣ ਤੋਂ ਰੋਕਦੀ ਐ।
ਆਏ ਦਿਨ ਨਾ ਨਵੇਂ ਨਵੇਂ ਤਰੀਕਿਆਂ ਨਾਲ ਕੁੜੀ ਨੂੰ ਤੰਗ ਕਰੀ ਜਾਂਦੇ ਨੇ।
ਦੱਸ ਘੋਟਾਂ ਤੇਰੀ ਗਿੱਚੀ।
ਹਾਂ, ਆਪਾਂ ਕਿੱਥੇ? ਉੱਧਰ ਬਹਿ ਜਾ, ਟੀਵੀ ਦੇਖ ਲੈ ਰਹਿਮਤ ਨਾਲ।
ਮੰਮੀ, ਉਹ ਰਿਮੋਟ ਲੈ ਕੇ ਬੈਠੀ ਆ, ਨਾਲੇ ਉਹ ਕਾਰਟੂਨ ਚ ਮਸਤ ਆ। ਜੇ ਉਹ ਰਿਮੋਟ ਖੋਲੋ ਤੇ ਰੋਣ ਲੱਗ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਦੇਖਦੀ ਆ ਥੋੜੇ ਦਿਨਾਂ ਤੱਕ ਐਲ ਈ ਡੀ ਨਾ ਇੱਥੇ ਲਗਵਾ ਦਿੰਦੀ ਆ। ਬਾਰ-ਬਾਰ ਉੱਧਰ ਜਾਏਂਗੀ ਨਾ, ਇਹ ਦੋਨੋਂ ਕਲੇਸ਼ ਹੀ ਪਾਣਗੇ ਆਪਣੇ ਨਾਲ।
ਉਹ ਨਹੀਂ ਨਹੀਂ, ਚਾਚੀ ਵੀ ਦੋ ਵਾਰ ਨੰਗੇ ਨੇ ਤੇ ਦਾਦੀ ਵੀ, ਪਰ ਕੋਈ ਬੋਲਿਆ ਨਹੀਂ, ਚਾਚੇ ਨੇ ਸਿੱਧੇ ਕਰਕੇ ਰੱਖੇ ਨੇ।
ਚੱਲ ਹੁਣ ਤਾਂ ਤੂੰ ਖੁਸ਼ ਐ, ਮਾਂ ਨਾਲ ਕੋਈ ਲਾਂਭਾ ਤਾਂ ਨਹੀਂ ਤੈਨੂੰ ਹੁਣ?
ਮੰਮੀ, ਕੱਲ ਰਾਤੀ ਮੈਨੂੰ ਸੁਪਨਾ ਆਇਆ ਸੀਗਾ ਤੇ ਉਹਦੇ ਵਿੱਚ ਨਾ ਨਾ ਮਾਤਾ ਚਿੰਤਪੁਰਨੀ ਆਏ ਸੀਗੇ, ਚਲੀਏ?
ਆਹੋ, ਪਿਛਲੀ ਵਾਰ ਵੀ ਤੇਰਾ ਜਾਂਦੇ ਜਾਂਦੇ ਰਹਿ ਗਿਆ ਨਾ, ਮਾਮੂ ਨੇ ਤੈਨੂੰ ਕਿਹਾ ਸੀ ਚੱਲਾਂਗੇ ਆਪਾਂ।
ਉਹ ਤਾਂ ਬਸ ਮਾਮੂ ਬੀਜੀ ਸੀਗੇ, ਇਸ ਲਈ ਹੋ ਨਹੀਂ ਪਾਇਆ। ਫੋਨ ਦੋ, ਮੈਂ ਕਰਾਂ ਮਾਮੂ ਨੂੰ ਫੋਨ। ਤੇ ਇੱਕ ਮੇਰਾ ਚੁੰਨੀ ਵਾਲਾ ਸੂਟ ਵੀ ਉੱਧਰ ਹੀ ਆ।
ਚੱਲ ਹਜੇ ਥੋੜੀ ਦੇਰ ਰੁਕ ਜਾ, ਹਜੇ ਉਹ ਕੰਮਾਂ ਕਾਰਾਂ 'ਚ ਬਿਜ਼ੀ ਹੋਣਗੇ, ਫਿਰ ਕਿਸੇ ਦਿਨ ਚੱਲ ਪਵਾਂਗੇ।
ਤੁਸੀਂ ਨਾ ਮਾਮੂ ਨੂੰ ਫੋਨ ਲਾ ਕੇ ਦਿਓ, ਮੈਂ ਆਪੇ ਕਰ ਲੂੰਗੀ ਗੱਲ।
ਗੁੰਨੂ, ਹੁਣ ਨਾ ਤੂੰ ਵੱਡੀ ਹੋ ਰਹੀ ਐ ਤੇ ਸਮਝਦਾਰ ਵੀ ਹੋ ਰਹੀ ਐ। ਜੇ ਆਪਾਂ ਗਏ ਨਾ, ਇਹਨਾਂ ਨੂੰ ਦੱਸ ਕੇ ਜਾਣਾ ਪੈਣਾ, ਜੇ ਨਾ ਦੱਸ ਕੇ ਗਏ ਫਿਰ ਕਲੇਸ਼ ਪਾਣਗੇ।
ਮੰਮੀ, ਉਹ ਕਿਹੜਾ ਸਾਨੂੰ ਕੋਈ ਇੱਥੇ ਪੁੱਛਦਾ ਹੈ? ਤੁਸੀਂ ਮੈਨੂੰ ਫੋਨ ਲਾ ਕੇ ਦਿਓ, ਮੈਂ ਜਾਣਾ ਆ।
ਆ ਲੈ ਫੜ ਫੋਨ, ਆਪੇ ਗੱਲ ਕਰ ਲੈ। ਜੇ ਮਾਮੂ ਕੁਝ ਬੋਲਿਆ ਨਾ, ਆਪੇ ਸਾਂਭ ਲਈ, ਮੈਂ ਨਹੀਂ ਕੁਝ ਕਹਿਣਾ।
ਉਹ ਮਾਮੂ ਨੇ ਕਿਹੜਾ ਮੈਨੂੰ ਕੁਝ ਕਹਿਣਾ ਆ, ਲਾਡਲੀ ਆ ਮੈਂ ਮਾਮੂ ਦੀ।
ਵੀਰ ਜੀ, ਜਿਹੜੀ ਲੋਕੇਸ਼ਨ 'ਤੇ ਤੁਸੀਂ ਕਿਹਾ ਉੱਥੇ ਖੜ੍ਹੇ ਨੂੰ ਮੈਨੂੰ ਪੰਦਰਾਂ ਮਿੰਟ ਹੋ ਗਏ। ਉਹ ਯਾਰ ਪੇਮੈਂਟ ਫੜਾ ਦਿੰਦੇ ਆ ਕੇ, ਮੈਂ ਅੱਗੇ ਵੀ ਪੇਮੈਂਟ ਲੈਣ ਜਾਣਾ। ਹਾਂਜੀ, ਫਿਰ ਤੁਹਾਡੇ ਕੋਲ ਪੇਮੈਂਟ ਲੈਣੀ, ਇੱਕ ਜਗ੍ਹਾ ਹੋਰ ਪੇਮੈਂਟ ਲੈਣੀ ਆ, ਫਿਰ ਇੱਕ ਜਗ੍ਹਾ ਸਾਰੀ ਪੇਮੈਂਟ ਇਕੱਠੀ ਕਰਕੇ ਫੜਾ ਕੇ ਆਉਣੀ ਆ। ਕਿਰਨ ਦਾ ਫੋਨ। ਚਲੋ ਜਿੱਥੇ ਤੁਸੀਂ ਕਿਹਾ ਸੀ ਮੈਂ ਉੱਥੇ ਹੀ ਖੜ੍ਹਾ, ਆ ਜਾਓ। ਹੈਂ, ਵਿੱਚ ਮੇਰੀ ਭੈਣ ਦਾ ਫੋਨ ਆ ਰਿਹਾ, ਮੈਂ ਉਹਨਾਂ ਨਾਲ ਗੱਲ ਕਰ ਲਾਂ। ਠੀਕ ਠੀਕ ਹੈ ਵੀਰੇ, ਠੀਕ ਹੈ। ਹੈਲੋ, ਹਾਂ ਕਿਰਨ, ਕਿਵੇਂ ਠੀਕ ਆ?
ਹੈਲੋ ਮਾਮੂ, ਕਿਰਨ ਨੀ, ਗੁੰਨੂ। ਠੀਕ ਹੋ?
ਅੱਛਾ ਗੁੰਨਾ, ਉਹ ਕਿੱਦਾਂ ਗੁੰਨਿਆ, ਠੀਕ ਆ ਨਾ? ਤੈਨੂੰ ਅੱਜ ਮਾਮੇ ਦੀ ਯਾਦ ਕਿੱਥੋਂ ਆ ਗਈ?
ਲੈ ਮਾਮੂ, ਯਾਦ ਤਾਂ ਮੈਨੂੰ ਤੁਹਾਡੀ ਰੋਜ਼ ਆਉਂਦੀ ਆ।
ਅੱਛਾ, ਫਿਰ ਕਿਵੇਂ ਯਾਦ ਕੀਤਾ?
ਚੱਲ ਦੱਸ, ਕੀ ਚਾਹੀਦਾ ਮੇਰੇ ਪੁੱਤ ਨੂੰ?
ਮਾਮੂ, ਕੋਈ ਚੀਜ਼ ਨਹੀਂ ਚਾਹੀਦੀ, ਤੁਸੀਂ ਚਾਹੀਦੇ ਹੋ ਇੱਥੇ।
ਕੋਈ ਨਾ, ਆ ਜਾਨਾ ਮੈਂ। ਮੈਂ ਕਦੋਂ ਮਨਾ ਕੀਤਾ? ਮੈਨੂੰ ਇਹ ਦੱਸ, ਕਿਰਨ ਠੀਕ ਆ?
ਆਹੋ ਆਹੋ, ਤੁਹਾਡੀ ਕਿਰਨ ਭੈਣ ਠੀਕ ਹੈ। ਮੈਂ ਫੋਨ ਕੀਤਾ ਨਾ, ਮੇਰੀ ਗੱਲ ਸੁਣ ਲਓ।
ਓਹੋ, ਅੱਜ ਲੱਗਦਾ ਗੁੰਨਿਆ ਤੇਰੀ ਨਾ ਬੈਟਰੀ ਪੂਰੀ ਚਾਰਜ ਆ।
ਗੱਲ ਹੈਗੀ ਏਦਾਂ ਕਿ ਪਿਛਲੀ ਵਾਰ ਵੀ ਮਾਤਾ ਤੇ ਜਾਣਾ ਰਹਿ ਗਿਆ ਸੀਗਾ ਤੇ ਇਸ ਵਾਰੀ ਮੈਨੂੰ ਮਾਤਾ ਤੇ ਜਾਣਾ, ਚੁੱਪ ਕਰਕੇ ਲੈਣ ਆ ਜਾਓ।
ਹੁਣ ਭਾਣਜੀ ਮਾਮੇ ਨੂੰ ਹੁਕਮ ਲਾਵੇ ਤੇ ਮਾਮਾ ਕਿੱਦਾਂ ਨਾ ਮੰਨੇ? ਕੋਈ ਨਹੀਂ, ਚੱਲ ਪੈਨੇ ਆ। ਤੂੰ ਮੰਮੀ ਨਾਲ ਆਪਣੀ ਨਾਲ ਗੱਲ ਕਰਾ ਮੇਰੀ।
ਫੋਨ ਸਪੀਕਰ ਤੇ ਲਾਤਾ, ਮੰਮੀ ਨਾਲ ਕਰ ਲਓ ਗੱਲ।
ਹਾਂ ਪਵਨ, ਕਿਵੇਂ ਹੈ? ਠੀਕ ਹੈ? ਕੁਛ ਨਹੀਂ, ਐਵੇਂ ਤੇਰਾ ਦਿਮਾਗ ਖਰਾਬ ਕਰਨ ਲੱਗੀ ਹੋਈ ਹੈ।
ਉਹ ਨਾ ਨਾ ਕਿਰਨ ਦੇ ਪਕੌਰ ਜੀ, ਪਰਿਵਾਰ ਵਾਸਤੇ ਹਮੇਸ਼ਾ ਬੰਦੇ ਨੂੰ ਟਾਈਮ ਕੱਢਣਾ ਚਾਹੀਦਾ। ਹੁਣ ਜੇ ਗੁੰਨੂ ਦਾ ਜਾਣ ਦਾ ਮਨ ਹੈਗਾ, ਆਪਾਂ ਚੱਲ ਪੈਨੇ ਆ।
ਰਹਿਣ ਦੇ, ਤੂੰ ਆਪਣਾ ਕੰਮ ਦੇਖ। ਕੰਮ ਛੱਡ ਕੇ ਤੂੰ ਸਾਨੂੰ ਕਿੱਥੇ ਲੈ ਕੇ ਜਾਏਂਗਾ?
ਉਹ ਨਹੀਂ, ਉਹ ਚੱਕਰ ਪਤਾ ਕੀ ਆ, ਆਹ ਜਿਹੜਾ ਅੱਜ ਅਸੀਂ ਗੱਡੀਆਂ 'ਚ ਘੁੰਮਦੇ ਪਏ ਆ, ਸੋਹਣਾ ਕੰਮਕਾਰ ਚੱਲਦਾ ਪਿਆ, ਇਹ ਸਭ ਉਹ ਮਹਾਮਾਈ ਦੀ ਕਿਰਪਾ ਹੈ। ਨਾਲੇ ਬੰਦਾ ਨਾ ਆਪਣੀ ਲਾਈਫ 'ਚ ਜਿੰਨਾ ਮਰਜ਼ੀ ਬਿਜ਼ੀ ਹੋਵੇ, ਰੱਬ ਵਾਸਤੇ ਨਾ ਟਾਈਮ ਕੱਢਣਾ ਪੈਂਦਾ। ਤਾਂ ਹੀ ਤਾਂ ਰੱਬ ਤੁਹਾਨੂੰ ਦੇਣ ਲੱਗੇ ਨਹੀਂ ਸੋਚਦਾ, ਤੇ ਆਪਾਂ ਉਹਦੇ ਦਰ ਤੇ ਜਾਣ ਲੱਗੇ ਕਿਉਂ ਸੋਚਦੇ ਪਏ ਆ?
ਗੱਲ ਤਾਂ ਤੇਰੀ ਠੀਕ ਹੈ, ਬਥੇਰੀ ਦੁਨੀਆ ਦੇ ਨਾ ਕੰਮ ਕਰ ਮਾਂ ਮਾਈ ਕਰਕੇ ਚੱਲਦੇ ਨੇ।
ਬਸ ਫਿਰ ਉਹ ਮਹਾਮਾਈ ਵਾਸਤੇ ਟਾਈਮ ਹੀ ਟਾਈਮ ਆ। ਮੇਰੀ ਗੱਲ ਸੁਣ, ਸਵੇਰੇ ਪੰਜ ਛੇ ਵਜੇ ਚੱਲੀਏ, ਨਾਲੇ ਤਾਂ ਸੁੱਚੇ ਮੂੰਹ ਮੱਥਾ ਟੇਕਿਆ ਜਾਂਦਾ, ਨਾਲੇ ਰੋਡ ਸਾਰੇ ਸਾਫ਼ ਹੁੰਦੇ ਨੇ, ਗੱਡੀ ਸ਼ੂਕਦੀ ਜਾਂਦੀ ਆ।
ਸਵੇਰੇ ਪੰਜ ਛੇ ਵਜੇ? ਇੱਕ ਮਿੰਟ ਰੁਕਿਓ, ਤੂੰ ਸਵੇਰੇ ਪੰਜ ਛੇ ਵਜੇ ਉੱਠ ਜਾਏਂਗੀ? ਮਾਮਾ ਪੰਜ ਛੇ ਵਜੇ ਕਹਿ ਰਿਹਾ।
ਹਾਂ ਹਾਂ, ਮੈਂ ਰਾਤੀ ਸੌਂਗੀ ਨਹੀਂ।
ਆ ਦੇਖ ਲੈ ਕੁੜੀ ਦਾ ਕਿੱਡਾ ਮਨ ਆ, ਤੇ ਤੂੰ ਐਵੇਂ ਕੁੜੀ ਨੂੰ ਰੋਕੀ ਜਾਂਦੀ ਆ। ਮੇਰੀ ਸੁਣ ਗੱਲ, ਮੈਂ ਸਵੇਰੇ ਆਵਾਂ ਤੁਹਾਨੂੰ ਲੈਣ ਕਿ ਅੱਜ ਰਾਤੀ ਆ ਜਾਵਾਂ ਲੈਣ? ਰਾਤ ਇੱਧਰ ਰਹਿ ਪਿਓ, ਸਵੇਰੇ ਇੱਧਰੋਂ ਹੀ ਨਿਕਲ ਪਾਂਗੇ।
ਨਾ ਨਾ, ਤੂੰ ਸਵੇਰੇ ਹੀ ਲੈਣ ਆ ਜੀ। ਕਿੱਥੇ ਪਹਿਲਾਂ ਤੂੰ ਸਾਨੂੰ ਲੈਣ ਆਏਂਗਾ ਹੁਣ, ਫਿਰ ਰਾਤ ਉੱਥੇ ਰਵਾਂਗੇ, ਫਿਰ ਸਵੇਰੇ ਉੱਧਰੋਂ ਜਾਵਾਂਗੇ। ਤੂੰ ਸਵੇਰੇ ਹੀ ਆ ਜੀ।
ਚੱਲ ਠੀਕ ਆ ਫਿਰ, ਸਵੇਰੇ ਮੈਂ ਤੇ ਰਾਧਿਕਾ ਚਾਰ ਵੱਜ ਕੇ ਪੰਜਾਹ ਮਿੰਟ ਤੇ ਤੇਰੇ ਘਰ ਦੇ ਬਾਹਰ ਹੋਵਾਂਗੇ। ਮੈਂ ਹੋਰਨ ਮਾਰੂੰਗਾ ਤਾਂ ਤੁਸੀਂ ਬਾਹਰ ਆ ਜਿਓ। ਬਾਹਰ ਠੀਕ ਆ, ਪਰ ਮੈਨੂੰ ਅੰਦਰ ਆਉਣ ਨੂੰ ਨਾ ਕਹੀਂ, ਤੇਰੇ ਪਰਿਵਾਰ ਦੇ ਮੈਂਬਰ ਮੈਨੂੰ ਪਸੰਦ ਨਹੀਂ ਹੈਗੇ। ਉਹੀ ਸਵੇਰੇ ਸਵੇਰੇ ਇਹਨਾਂ ਨਾਲ ਝਮੇਲਾ ਨਾ ਪੈ ਜੇ।
ਚੱਲ ਠੀਕ ਹੈ।
ਚੱਲ ਠੀਕ ਆ।
ਲੈ ਵੀ ਆ ਗਿਆ ਤੇਰਾ ਮਾਮਾ ਸਵੇਰੇ ਚਾਰ ਪੰਜਾਹ ਤੇ, ਤਿਆਰ ਹੋ ਜੀ।
ਦੇਖਿਆ ਫਿਰ ਜੱਟੀ ਦਾ ਰੋਬ, ਮਾਮੇ ਵੀ ਹਿਲਾ ਦਿੰਨੀ ਆ।
ਚੱਲ ਜਾ ਉਹਦੇ ਕੋਲ, ਦੇਖ ਲੈ ਕਾਰਟੂਨ ਦੇਖਦੀ ਪਈ ਹੈ ਜਾਂ ਰਿਮੋਟ 'ਚ ਥੁੱਕਾ ਪਾਉਂਦੀ ਪਈ ਹੈ। ਚੱਲ ਜਾ, ਫਿਰ ਆ ਕੇ ਦਾਦੀ ਬੋਲੂਗੀ। ਮਨ ਤਾਂ ਮੇਰਾ ਵੀ ਬਹੁਤ ਸੀ ਮਾਂ ਮਾਈ ਕੋਲ ਜਾਣ ਦਾ, ਕੀ ਪਤਾ ਮੇਰੇ ਕੋਲ ਕੋਈ ਭੁੱਲ ਨਾ ਹੋਈ ਹੋਵੇ, ਉੱਥੇ ਜਾ ਕੇ ਕੋਈ ਮਾਂ ਮਾਈ ਮੈਨੂੰ ਰਸਤਾ ਹੀ ਦਿਖਾ ਦੇਵੇ।
ਸਵਰਨੇ, ਤੂੰ ਨਾ ਇੰਨੇ ਇੰਨੇ ਦਿਨ ਉੱਧਰ ਨਾ ਰਿਹਾ ਕਰ, ਇੱਧਰ ਵੀ ਗੇੜਾ ਮਾਰ ਲਿਆ ਕਰ। ਇਸ ਬਹਾਨੇ ਇਹ ਤਾਂ ਇੱਧਰ ਟਿਕੀ ਰਹੂਗੀ। ਉਹ ਫਿਰ ਜੇ ਤੂੰ ਹਫਤਾ ਹਫਤਾ ਘਰੋਂ ਗਾਇਬ ਰਹੂੰਗਾ, ਫਿਰ ਇਹ ਤਾਂ ਸਾਡੇ ਸਿਰ ਤੇ ਚੜ ਕੇ ਨੱਚੂਗੀ। ਉਹ ਚੱਲ ਫਿਰ ਜਾ, ਤੂੰ ਘੁੰਮਿਆ ਪੰਜ ਚਾਰ ਦਿਨ, ਫਿਰ ਆ ਜੀ ਤੂੰ। ਮੇਰੇ ਕੋਲ ਨਾ ਟਾਈਮ ਹੈ ਨਹੀਂ, ਨਾ ਤੇਰੇ ਨਾਲ ਗੱਲ ਕਰਨ ਦਾ ਤੇ ਨਾ ਤੇਰੇ ਨਾਲ ਬਹਿਸਣ ਦਾ। ਆਪਣੇ ਕਮਰੇ ਵੱਲ ਚੱਲਿਆ ਸੀ ਨਾ, ਵਗ ਜਾ।
ਮਾਤਾ, ਕੀ ਗੱਲ ਤਪੇ ਰਹਿੰਦੇ ਹੋ ਤੁਸੀਂ? ਕਦੀ ਮੁੰਡਿਆਂ ਨਾਲ ਪਿਆਰ ਨਾਲ ਵੀ ਗੱਲ ਕਰ ਲਿਆ ਕਰੋ।
ਤੂੰ ਨਾ ਮੈਨੂੰ ਨਾ ਸਿਖਾ ਕਿ ਕਿਹਦੇ ਨਾਲ ਪਿਆਰ ਨਾਲ ਗੱਲ ਕਰਨੀ ਤੇ ਕਿਹਦੇ ਨਾਲ ਗੁੱਸੇ ਨਾਲ। ਆਪਣੇ ਕਮਰੇ 'ਚ ਵਗ ਜਾ।
ਦੇਖੋ ਮੰਮੀ ਜੀ, ਜਿੱਦਾਂ ਦਾ ਘਰ ਦਾ ਮਾਹੌਲ ਬਣਿਆ ਫਿਰਦਾ ਨਾ, ਮੇਰਾ ਘਰ 'ਚ ਰਹਿਣ ਨੂੰ ਦਿਲ ਹੀ ਨਹੀਂ ਕਰਦਾ ਪਿਆ।
ਤੇ ਫਿਰ ਮੈਂ ਕਿਹੜਾ ਗੇਟ ਨੂੰ ਤਾਲਾ ਲਾਇਆ ਹੋਇਆ? ਖੋਲਦਾ ਗੇਟ ਦੋਨੋਂ ਪਾਸਿਆਂ ਨੂੰ, ਜਾ ਸਕਦੇ ਹੋ।
ਮੰਮੀ, ਮੈਂ ਇਕੱਲਾ ਤਾਂ ਜਾਣਾ ਨਹੀਂ ਆ, ਨਾਲ ਮੇਰੀ ਜਨਾਨੀ ਤੇ ਨਾਲ ਮੇਰਾ ਬੱਚਾ, ਅਸੀਂ ਤਿੰਨੇ ਜਣੇ ਜਾਵਾਂਗੇ। ਤੇ ਨਾਲੇ ਜਿਹੜਾ ਮੇਰਾ ਬਣਦਾ ਹੱਕ ਹੈਗਾ ਉਹ ਮੇਰੇ ਨਾਂ ਕਰਾਇਆ ਜਾਵੇ ਤੇ ਮੈਂ ਤਿੱਤਰ ਹੋਵਾਂ ਇੱਥੋਂ। ਮੈਨੂੰ ਪਤਾ ਲਵਪ੍ਰੀਤ ਤੁਹਾਡਾ ਸਾਥ ਦੇ ਰਹੀ ਹੈ, ਪਰ ਉਹ ਆਪਣੇ ਕਰਮ ਆਪ ਹੀ ਖਰਾਬ ਕਰਦੀ ਵੀ ਹੈ। ਮੈਂ ਨਹੀਂ ਚਾਹੁੰਦਾ ਹੈਗਾ ਕਿ ਲਵਪ੍ਰੀਤ ਇੱਥੇ ਰਵੇ ਤੇ ਹੋਰ ਗਲਤੀਆਂ ਕਰੇ, ਚਾਹੇ ਉਹ ਗਲਤ ਆ ਚਾਹੇ ਉਹ ਸਹੀ ਆ, ਹੈਗੀ ਤਾਂ ਉਹ ਮੇਰੀ ਜਨਾਨੀ ਆ। ਮੈਂ ਤਾਂ ਹੀ ਉਹਦੇ ਅੱਗੇ ਬਾਰੇ ਸੋਚਦਾ ਪਿਆ ਤੇ ਉਹਦੀ ਅੱਗੇ ਦੀ ਜ਼ਿੰਦਗੀ ਸਹੀ ਰਵੇ ਤਾਂ ਉਹਨੂੰ ਮੈਂ ਲੈ ਕੇ ਜਾਣਾ ਚਾਹੁੰਦਾ। ਮੰਮੀ, ਨਾ ਮੈਂ ਲੜਦਾ ਪਿਆ ਨਾ ਮੈਂ ਬਹਿਸਦਾ ਪਿਆ, ਜੋ ਮੇਰਾ ਪਿਆਰ ਨਾਲ ਬਣਦਾ ਹੱਕ ਹੈਗਾ ਮੈਨੂੰ ਦੇ ਦਿਓ।
ਆ ਡੇਲੇ ਖੋਲ ਤੇ ਝਾਕ ਇੱਧਰ। ਮੇਰੇ ਸਿਰ ਤੇ ਧੋਲੇ ਆਏ ਹੋਏ ਆ ਨਾ, ਇਹ ਐਵੇਂ ਨਹੀਂ ਆਏ ਹੋਏ। ਮਾਂ ਨੂੰ ਚਾਰਦਾ ਤੂੰ?
ਮੰਮੀ, ਉਹ ਸਮਝਿਆ ਨਹੀਂ ਮੈਂ, ਕੀ ਚਾਰਦਾ ਤੁਹਾਨੂੰ?
ਤੈਨੂੰ ਲਵਪ੍ਰੀਤ ਨੇ ਰਿੰਗ ਲੈ ਕੇ ਦਿੱਤੀ ਸੀ ਨਾ, ਤੂੰ ਉਹ ਵੇਚ ਕੇ ਪੈਸੇ ਉਧਰ ਠੂਸ ਤੇ ਹੁਣ ਤੂੰ ਹਿੱਸਾ ਲੈਣਾ ਚਾਹੁੰਦਾ। ਤੇ ਤੈਨੂੰ ਹਿੱਸਾ ਦਊਂਗੀ ਤਾਂ ਸਵਰਨੇ ਨੂੰ ਵੀ ਤਾਂ ਦਊਂਗੀ। ਤੇ ਜੇ ਹਿੱਸਾ ਸਵਰਨੇ ਨੂੰ ਦਊਂਗੀ ਤਾਂ ਕਾਨੂੰਨ ਦੇ ਮੁਤਾਬਿਕ ਉਹਦੀ ਘਰ ਵਾਲੀ ਤਾਂ ਹਜੇ ਕਿਰਨ ਹੀ ਹੈ। ਤੇ ਫੇਰ ਤੁਸੀਂ ਸਕੀਮ ਲਾਓਗੇ, ਕੇਸ ਕਰੋਗੇ ਤੇ ਸਵਰਨੇ ਦੇ ਹਿੱਸਾ ਕਿਰਨ ਲੈ ਜਾਊਗੀ। ਤੇ ਫਿਰ ਮਾਂ ਨੂੰ ਚਾਰਦਾ ਹੀ ਪਿਆ, ਹੋਰ ਕੀ ਕਰਦਾ ਪਿਆ?
ਮੰਮੀ, ਮੈਂ ਤਾਂ ਕਿਹਾ ਨਹੀਂ ਸਵਰਨੇ ਨੂੰ ਹਿੱਸਾ ਦਿਓ, ਮੈਂ ਤਾਂ ਆਪਣਾ ਹਿੱਸਾ ਮੰਗਦਾ ਪਿਆ, ਮੈਨੂੰ ਤਾਂ ਦਿਓ।
ਮੈਂ ਤਾਂ ਹਜੇ ਹੱਟੀ ਕੱਟੀ ਪਈ ਆ, ਨਾ ਮੈਨੂੰ ਕੋਈ ਬਿਮਾਰੀ ਹੈ, ਨਾ ਮੈਨੂੰ ਕੋਈ ਰੋਗ ਹੈ ਤੇ ਨਾ ਮੈਨੂੰ ਕੋਈ ਆਪਣੀ ਜਾਨ ਦਾ ਖਤਰਾ ਹੈ। ਇਸ ਕਰਕੇ ਹਿੱਸੇ ਦਾ ਹਜੇ ਕੋਈ ਮਤਲਬ ਨਹੀਂ।
ਪਰ ਫੇਰ ਵੀ ਮੰਮੀ, ਫੈਮਿਲੀ ਤਾਂ ਮੈਂ ਆਪਣੀ ਲੈ ਕੇ ਜਾਣੀ ਆ, ਮੈਂ ਕਿਰਾਏ ਤੇ ਤਾਂ ਨਹੀਂ ਰਹਿਣ ਵਾਲਾ।
ਤੇ ਫਿਰ ਮੈਂ ਕਿਹੜਾ ਤੈਨੂੰ ਘਰੋਂ ਕੱਢਿਆ? ਰਹੀ ਜਾ ਤੂੰ ਪਰਿਵਾਰ 'ਚ। ਇੱਕ ਦਾ ਸਾਥ ਦੇਣ ਕਰਕੇ ਨਾ ਸਾਰੇ ਪਰਿਵਾਰ ਦੀਆਂ ਅੱਖਾਂ 'ਚ ਰੜਕਦਾ ਪਿਆ ਤੂੰ।
ਮੰਮੀ, ਸਹੀ ਦੱਸਾਂ ਤਾਂ ਰੱਬ ਦੇ ਕੀਤੇ ਹੋਏ ਫੈਸਲੇ ਦਾ ਨਾ ਮੈਨੂੰ ਗੁੱਸਾ ਬਹੁਤ ਚੜ੍ਹਦਾ। ਮੈਨੂੰ ਸਭ ਤੋਂ ਵੱਧ ਗੁੱਸਾ ਉਸ ਰੱਬ ਤੇ ਤਾਂ ਚੜ੍ਹਦਾ ਪਿਆ ਵਾ ਕਿ ਮੇਰਾ ਬਾਪੂ ਖੋਹ ਲਿਆ ਉਹਨੇ। ਜੇ ਇਸ ਟਾਈਮ ਬਾਪੂ ਹੁੰਦਾ ਤੇ ਮਾਤਾ ਤੂੰ ਤੀਰ ਵਾਂਗੂ ਸਿੱਧੀ ਹੋਣਾ ਸੀ।
ਜਿਹੜਾ ਤੇਰਾ ਵੱਡਾ ਜਾਇਆ ਜਿਹੜੀਆਂ ਆਸ਼ਕੀਆਂ ਕਰਦਾ ਫਿਰਦਾ ਨਾ, ਹੁਣ ਤੱਕ ਉਹਦੇ ਪਿੰਡੇ ਤੇ ਨੀਲ ਪਏ ਹੋਣੇ ਸੀ ਬਾਪੂ ਕੋਲ। ਮਾਤਾ, ਹਲੇ ਵੀ ਟਾਈਮ ਹੈਗਾ, ਮੁੰਡਾ ਸੰਭਾਲ ਲਾ। ਮਾਤਾ, ਉਹ ਵੀ ਟਾਈਮ ਆਉਣ ਵਾਲਾ ਹੀ ਆ, ਨਾ ਕਿਰਨ ਲੈਣੀ ਆ, ਨਾ ਲਵਪ੍ਰੀਤ ਲੈਣੀ, ਨਾ ਤੇਰੇ ਦੋਨੇ ਜਵਾਕ ਰਹਿਣੇ ਆ। ਦੇਖੋ ਬਾਹਲਾ ਪੋਤਾ ਪੋਤਾ ਕਰਦੇ ਫਿਰਦੇ ਹੋ ਨਾ, ਦੋ ਦੀ ਥਾਂ ਤੇ ਇੱਕ ਤੋਂ ਵੀ ਜਾਓਗੇ। ਮੇਰੇ ਕੋਲ ਜਿੰਨੀ ਵਾਹ ਲੱਗਣੀ ਸੀ ਮੈਂ ਤਾਂ ਲਾਤੀ, ਹੁਣ ਤਾਂ ਮੇਰੇ ਹੱਥ ਖੜੇ ਨੇ।
ਤੇ ਬੇਟਾ ਜੀ, ਜਿੰਨਾ ਤੁਸੀਂ ਗਿਆਨ ਦੇਣਾ ਸੀ ਨਾ ਤੇ ਦੇਤਾ, ਹੁਣ ਮੇਰੇ ਨਾ ਸੁਣਨ ਵਾਲੇ ਕੰਨ ਵੀ ਬੰਦ ਆ। ਤੇ ਇਹ ਮਾਜਰੇ 'ਚ ਤੂੰ ਆਪਣੇ ਪਰਿਵਾਰ ਨੂੰ ਲੈ ਕੇ ਬਾਹਰ ਲੱਗ ਰਹਿਣਾ, ਇਹ ਗੱਲ ਨਹੀਂ ਮੇਰੇ ਪੱਲੇ ਪਈ।
ਮਾਤਾ, ਗਲੀ ਮੁਹੱਲੇ 'ਚ ਜਾ ਕੇ ਸੁਣੋ ਤਾਂ ਸਹੀ, ਤੇਰੇ ਤੇ ਲਵਪ੍ਰੀਤ ਬਾਰੇ ਕਿੰਨਾ ਕੁਝ ਬੋਲਦੇ ਪਏ ਅਗਲੇ, ਜੋ ਸੁਣਨ ਯੋਗ ਬਿਲਕੁਲ ਨਹੀਂ ਹੈਗਾ। ਤੁਸੀਂ ਤਾਂ ਸੁਧਰ ਨਹੀਂ ਸਕਦੇ, ਮੈਂ ਲਵਪ੍ਰੀਤ ਨੂੰ ਅਲੱਗ ਰੱਖੂੰਗਾ ਤੇ ਸੁਧਾਰ ਤਾਂ ਸਕਦਾ ਨਾ।
ਉਹ ਕਾਕਾ ਜੀ, ਇਹ ਫੜਾਂ ਮਾਰਨੀਆਂ ਤਾਂ ਬੜੀਆਂ ਸੌਖੀਆਂ, ਪਰ ਫੜਾਂ ਵਾਲੀਆਂ ਗੱਲਾਂ ਤੇ ਅਮਲ ਕਰਨਾ ਬੜਾ ਔਖਾ ਆ। ਉਹ ਇੰਨਾ ਵਿਸ਼ਵਾਸ ਤਾਂ ਮੈਨੂੰ ਤੇਤੇ ਨਹੀਂ ਆ ਜਿੰਨਾ ਮੈਨੂੰ ਆਪਣੇ ਲਾਪਰੀ ਤੇ ਆ। ਜੇ ਉਹ ਘਰੋਂ ਕਦਮ ਵੀ ਪੱਟ ਗਈ ਨਾ, ਤਾਂ ਮੈਨੂੰ ਕਹਿ ਦੀ ਜਾ ਕਰ ਲੈ ਜੋ ਕਰਨਾ।
ਮਾਤਾ, ਤੁਹਾਡੇ ਨਾਲ ਮੇਰਾ ਵਾਅਦਾ, ਲਵਪ੍ਰੀਤ ਨੂੰ ਫੜ ਫੜ ਕੇ ਤੁਸੀਂ ਰੋਕੋਗੇ ਪਰ ਉਹ ਰੁਕੂਗੀ ਨਹੀਂ।
ਤੇ ਉਹ ਦਿਨ ਵੀ ਨਾ ਉਦੋਂ ਆਊਗਾ ਜਦੋਂ ਮੈਂ ਤੈਨੂੰ ਹਿੱਸਾ ਦਊਂਗੀ। ਲੱਗਿਆ ਸਿਰ ਖਾਣ, ਚੱਲ ਜਾ ਆਪਣੇ ਕਮਰੇ 'ਚ ਵਗ ਜਾ।
ਗੁੰਨੂ ਨੂੰ ਤਾਂ ਮੈਂ ਕਹਿ ਤਾ ਕਿ ਕੱਲ੍ਹ ਸਵੇਰੇ ਤੈਨੂੰ ਲੈਣ ਆ ਜਾਊਂਗਾ, ਪਰ ਚੱਕਰ ਇਹ ਹੈ ਕੱਲ੍ਹ ਦੋ ਜਗ੍ਹਾ ਪੇਮੈਂਟ ਚੱਕਣੀ ਹੈ। ਜੇ ਪੇਮੈਂਟ ਨਾ ਚੱਕੀ ਤਾਂ ਪਰਸੋਂ ਜਿਹੜਾ ਚੈੱਕ ਲੱਗਣਾ ਹੋ ਜਾਣਾ ਬਾਉਂਸ ਤੇ ਵੀਰਾ ਬੋਲੂਗਾ। ਚੱਲ ਰਮਨ ਵੀਰੇ ਨਾਲ ਗੱਲ ਕਰਾਂ, ਕਿਉਂਕਿ ਰਮਨ ਵੀਰੇ ਨਾਲ ਤਿੰਨ ਚਾਰ ਦਿਨ ਹੋ ਗਏ ਗੱਲ ਹੋਈ ਵੀ ਨਹੀਂ।
ਯਾਰ ਦਿਲ ਜਿਹਾ ਨਹੀਂ ਲੱਗਦਾ ਪਿਆ ਇਕੱਲੇ ਕੰਮ ਕਰਕੇ। ਭਰਾ ਨਾਲ ਹੁੰਦਾ ਸੀ ਨਾ, ਵਧੀਆ ਦਿਲ ਲੱਗਿਆ ਰਹਿੰਦਾ ਸੀ। ਲੈ ਯਾਦ ਕੀਤਾ ਤੇ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿਵੇਂ ਆ? ਦੇਖ ਲਾ, ਭਰਾ ਨੂੰ ਯਾਦ ਕੀਤਾ, ਭਰਾ ਦਾ ਨਾਲ ਹੀ ਫੋਨ ਆ ਗਿਆ।
ਅੱਛਾ ਜੀ, ਧੰਨ ਭਾਗ ਵੀਰ ਜੀ ਮੇਰੇ ਕਿ ਤੁਸੀਂ ਮੈਨੂੰ ਯਾਦ ਕੀਤਾ। ਯਾਰ ਮੈਂ ਨਾ ਫਸਿਆ ਪਿਆ ਤੇ ਮੈਂ ਤੁਹਾਨੂੰ ਤਾਂ ਫੋਨ ਕੀਤਾ ਸੀ। ਚੱਕਰ ਹੈਗਾ ਇਹ ਕਿ ਮੈਨੂੰ ਹੁਣੇ ਗੁੰਨੂ ਦਾ ਫੋਨ ਆਇਆ ਥੋੜ੍ਹੀ ਦੇਰ ਪਹਿਲਾਂ, ਉਹ ਕਹਿੰਦੀ ਮਾਮਾ ਵੀ ਕੱਲ੍ਹ ਆਪਾਂ ਚਿੰਤਪੁਰਨੀ ਮਾਤਾ 'ਤੇ ਜਾਣਾ, ਤੇ ਮੈਂ ਉਹਨੂੰ ਮਨਾ ਨਾ ਕਰ ਸਕਿਆ। ਤੇ ਨਾਲੇ ਕੱਲ੍ਹ ਨਾ ਮੈਂ ਦੋ ਜਗ੍ਹਾ ਪੇਮੈਂਟ ਚੱਕਣੀ ਹੈ, ਉਹ ਪੇਮੈਂਟ ਉੱਥੋਂ ਚੱਕ ਕੇ ਬੈਂਕ 'ਚ ਜਮ੍ਹਾਂ ਕਰਾਉਣੀ ਹੈ ਤਾਂ ਕਿ ਪਰਸੋਂ ਵਾਲਾ ਆਪਣਾ ਚੈੱਕ ਕਲੀਅਰ ਹੋ ਜਾਵੇ।
ਅੱਛਾ, ਠੀਕ ਆ।
ਉਹ ਠੀਕ ਹੈ, ਨਹੀਂ ਜੇ ਪੇਮੈਂਟ ਚੱਕੂੰਗਾ ਤਾਂ ਹੀ ਚੈੱਕ ਕਲੀਅਰ ਹੋਣਾ। ਮੈਂ ਤੁਹਾਨੂੰ ਹੱਲ ਪੁੱਛਣ ਵਾਸਤੇ ਫੋਨ ਕੀਤਾ ਕਿ ਉੱਧਰੋਂ ਪੇਮੈਂਟ ਚੱਕਣੀ ਵੀ ਜ਼ਰੂਰੀ ਹੈ ਤੇ ਹੁਣ ਗੁੰਨੂ ਨੂੰ ਕਹਿ ਤਾ ਕੱਲ੍ਹ ਜਾਣਾ ਵੀ ਜ਼ਰੂਰੀ ਹੈ, ਤੇ ਜੇ ਨਹੀਂ ਜਾਂਦਾ ਤਾਂ ਕੁੜੀ ਨੇ ਗੁੱਸਾ ਕਰ ਜਾਣਾ ਵੀ ਮਾਮੇ ਨੂੰ ਕੋਈ ਕੰਮ ਕਿਹਾ ਤੇ ਮਾਮਾ ਮਗਰੇ ਹੋ ਗਿਆ। ਹਾਂਜੀ, ਹੁਣ ਮੈਨੂੰ ਦੱਸੋ ਮੈਂ ਕਿੱਦਾਂ ਕਰਾਂ?
ਪੇਮੈਂਟ ਤਾਂ ਪਵਨ ਇੱਕ ਚੋਪੜੇ ਦੀ ਤੇ ਸਾਈਕਲ ਦੀ ਹੋਈ ਆ ਨਾ ਆਹ ਦਿਨਾਂ 'ਚ?
ਉਹ ਹਾਂਜੀ ਵੀਰ ਜੀ, ਸਾਈਕਲ ਦੀ ਅਤੇ ਚੋਪੜੇ ਦੀ ਦੋਨਾਂ ਦੀ ਪੇਮੈਂਟ ਆ। ਉਹਨਾਂ ਨੇ ਆਪਣੇ ਕੋਲ ਪੰਜ ਪੰਜ ਸੌ ਗਜ਼ ਦੇ ਪਲਾਟ ਲਏ ਸੀ ਛੇ ਛੇ ਮਹੀਨੇ ਦੇ ਟਾਈਮ 'ਤੇ, ਆਹ ਸੱਤਵਾਂ ਮਹੀਨਾ ਚੜ੍ਹ ਗਿਆ ਅਤੇ ਜੇ ਹੁਣ ਪੇਮੈਂਟ ਨਾ ਲਈ ਉਹਨਾਂ ਨੇ ਫੇਰ ਟਰਕਾ ਦੇਣਾ। ਹੁਣ ਪੇਮੈਂਟ ਚੱਕਣੀ ਵੀ ਜ਼ਰੂਰੀ ਹੈ ਅਤੇ ਕੱਲ੍ਹ ਜਾਣਾ ਵੀ ਜ਼ਰੂਰੀ ਹੈ। ਅਤੇ ਪੇਮੈਂਟ ਚੱਕਣੀ ਤਾਂ ਜ਼ਰੂਰੀ ਹੈ ਕਿ ਪਰਸੋਂ ਨਾ ਜ਼ਿਮੀਂਦਾਰ ਨੇ ਲਾ ਦੇਣਾ ਆਪਾਂ ਨੂੰ ਚੈੱਕ, ਜਦੋਂ ਚੈੱਕ ਬਾਊਂਸ ਹੋ ਗਿਆ ਤਾਂ ਫਿਰ ਅਗਾਂਹ ਕੰਮ ਨਹੀਂ ਹੋਣੇ।
ਤੂੰ ਮੈਨੂੰ ਇਹ ਦੱਸ, ਪੇਮੈਂਟ ਹੈ ਕਿੰਨੀ ਆ ਟੋਟਲ?
ਚੋਪੜੇ ਕੋਲ ਵੀਰ ਜੀ ਲੈਣਾ ਆਪਾਂ ਸੱਤ ਲੱਖ ਰੁਪਈਆ ਅਤੇ ਸਹਿਗਲ ਕੋਲੋਂ ਲੈਣਾ ਆਪਾਂ ਸਾਢੇ ਪੰਜ ਲੱਖ ਰੁਪਈਆ, ਟੋਟਲ ਸਾਢੇ ਬਾਰਾਂ ਲੱਖ ਰੁਪਈਆ ਹੋ ਗਿਆ। ਅਤੇ ਜਿਹੜਾ ਚੈੱਕ ਲੱਗਣਾ ਉਹ ਲੱਗਣਾ ਆਪਣਾ ਸਾਢੇ ਗਿਆਰਾਂ ਲੱਖ ਦਾ। ਹੁਣ ਮੈਨੂੰ ਪਤਾ ਤੁਸੀਂ ਇਹ ਕਹੋਗੇ ਕਿ ਤੂੰ ਕੱਲ੍ਹ ਚੱਲ ਜਾ ਅਤੇ ਆਪਣੇ ਬੈਂਕ 'ਚ ਜਿਹੜੀ ਪੇਮੈਂਟ ਪਈ ਆ ਉਹ ਇੱਧਰ ਟ੍ਰਾਂਸਫਰ ਕਰ ਦੇ, ਉਹ ਚੈੱਕ ਲਾ ਲੂਗਾ। ਅਤੇ ਆਪਣੇ ਬੈਂਕ 'ਚ ਇੰਨੀ ਪੇਮੈਂਟ ਨਹੀਂ ਪਈ, ਬੈਂਕ 'ਚ ਦੋਨੋਂ ਤਿੰਨਾਂ ਬੈਂਕਾਂ 'ਚ ਰਲਾ ਕੇ ਚਾਰ ਤੋਂ ਪੰਜ ਲੱਖ ਰੁਪਇਆ ਪਿਆ ਹੋਣਾ।
ਤੂੰ ਐਂ ਕਰ, ਆਪਣੀ ਭਾਬੀ ਨੂੰ ਕਹਿ ਦੇ, ਉਹ ਦੋਨਾਂ ਕੋਲੋਂ ਪੇਮੈਂਟ ਲੈ ਲੂਗੀ ਤੇ ਬੈਂਕ 'ਚ ਜਮ੍ਹਾਂ ਕਰਾਊਗੀ, ਤੇ ਤੂੰ ਨਾ ਕਿਰਨ ਵੱਲ ਜਾਇਆ।
ਹਰਦੀਪ ਭਾਬੀ ਨੂੰ ਕਹਿ ਦੇਵਾਂ?
ਉਹ ਤੇਰੀ ਭਾਬੀ ਕਹਿੰਦੀ ਤਾਂ ਰਹਿੰਦੀ ਆ, ਮੈਨੂੰ ਕੋਈ ਕੰਮ ਨਹੀਂ ਦਿੰਦੇ, ਕੰਮ ਨਹੀਂ ਦਿੰਦੇ। ਹੁਣ ਦੇਖ ਹਾਂ ਕੰਮ, ਉਹਨੂੰ ਪਤਾ ਲੱਗੇ।
ਰਮਨ ਵੀਰੇ, ਤੁਹਾਨੂੰ ਲੱਗਦਾ ਕਿ ਭਾਬੀ ਇਹ ਕੰਮ ਕਰ ਲੈਣਗੇ? ਐਵੇਂ ਰੋਲੇ ਰੱਪੇ ਵਾਲਾ ਕੰਮ ਨਾ ਹੋ ਜਾਏ, ਪੇਮੈਂਟ ਵੱਧ ਆ, ਤੁਹਾਨੂੰ ਪਤਾ ਹੀ ਹੈ ਬਾਹਰ ਖੋਹ ਲੁੱਟ ਵਾਲਾ ਜ਼ਮਾਨਾ ਚੱਲਦਾ ਪਿਆ।
ਉਹ ਤੂੰ ਦੇਖ ਲੈ ਇੱਕ ਵਾਰੀ ਆਪਣੀ ਭਾਬੀ ਨਾਲ ਗੱਲ ਕਰਕੇ, ਜੇ ਲੈ ਆਉਂਦੀ ਹੈ ਪੇਮੈਂਟ ਤਾਂ ਠੀਕ ਆ, ਨਹੀਂ ਤਾਂ ਆਪਾਂ ਮਾਰਕੀਟ 'ਚ ਹੋਰ ਕਿਸੇ ਨਾਲ ਗੱਲ ਕਰ ਲੈਂਦੇ ਆ।
ਵੀਰੇ ਮੈਂ ਕਹਿੰਦਾ ਸੀਗਾ ਕਿ ਸਾਢੇ ਪੰਜ ਲੱਖ ਰੁਪਏ ਸਾਈਕਲ ਤੋਂ ਲੈਣਾ, ਉਹ ਹੈਗਾ ਆਪਣੇ ਘਰ ਦੇ ਨੇੜੇ ਹੀ। ਮੰਮੀ ਨੂੰ ਅਤੇ ਹਰਦੀਪ ਭਾਬੀ ਨੂੰ ਦੋਨਾਂ ਨੂੰ ਭੇਜ ਦਾਂਗਾ। ਅਤੇ ਜਿਹੜਾ ਸੱਤ ਲੱਖ ਰੁਪਈਆ ਉਹ ਆਪਾਂ ਇੱਦਾਂ ਕਰਦੇ ਹਾਂ, ਉਹ ਸੰਧੂਆਂ ਦੇ ਮੁੰਡੇ ਨੂੰ ਕਹਿ ਦਿੰਦੇ ਹਾਂ, ਉਹਦੇ ਆਫਿਸ ਦੇ ਲਾਗੇ ਉਹਦਾ ਆਫਿਸ ਆ, ਉਹਨੂੰ ਕਹਿ ਦਿੰਦੇ ਪੇਮੈਂਟ ਚੱਕ ਕੇ ਤੂੰ ਆਪਣੇ ਅਕਾਊਂਟ 'ਚੋਂ ਸਾਨੂੰ ਟ੍ਰਾਂਸਫਰ ਕਰ ਦੇ। ਇੰਨਾ ਕੁ ਤਾਂ ਮੂੰਹ ਲਿਹਾਜੀ ਬੰਦਾ ਕਰ ਹੀ ਲੈਂਦਾ।
ਚੱਲ ਇਹ ਵੀ ਗੱਲ ਤੇਰੀ ਸਹੀ ਆ, ਤੂੰ ਮੰਮੀ ਤੇ ਹਰਦੀਪ ਨੂੰ ਦੋਨਾਂ ਨੂੰ ਭੇਜ ਦੇ, ਸਾਥ ਹੋ ਜਾਂਦਾ।
ਅਤੇ ਵੀਰੇ ਯਾਰ ਮੈਂ ਤੁਹਾਡੇ ਕੋਲ ਪੁੱਛਣਾ ਹੀ ਭੁੱਲ ਗਿਆ, ਮੈਂ ਕਹੀ ਤਾਂ ਜਾਂਦਾ ਕੱਲ੍ਹ ਜਾਣਾ ਗੁੰਨੂ ਨਾਲ ਚਿੰਤਪੁਰਨੀ ਮਾਤਾ 'ਤੇ, ਪਰ ਮੈਂ ਤੁਹਾਡੇ ਤੋਂ ਪਰਮਿਸ਼ਨ ਨਹੀਂ ਲਈ ਵੀ ਕਿੱਦਾਂ ਜਾਵਾਂ ਕਿ ਨਾ, ਕਿੱਦਾਂ ਕਰਾਂ।
ਉਹ ਤੂੰ ਯਾਰ ਇੰਨੇ ਜੋਗਾ ਹੋ ਗਿਆ ਵੀ ਪਰਿਵਾਰ ਦੀ ਖੁਸ਼ੀ ਦੇ ਫੈਸਲੇ ਆਪ ਕਰ ਸਕਦਾ। ਨਾਲੇ ਕਿਰਨ ਦਾ ਤੇ ਗੁੰਨੂ ਦਾ ਤੇ ਰਹਿਮਤ ਦਾ ਮਨ ਉੱਥੇ ਜਾ ਕੇ ਹੋਰ ਹੋ ਜਾਊਗਾ।
ਉਹ ਹਾਂਜੀ ਵੀਰੇ, ਬੰਦਾ ਹੁਣ ਇੰਨੀ ਮਿਹਨਤ ਕਰਦਾ ਆਪਣੇ ਪਰਿਵਾਰ ਦੀ ਖੁਸ਼ੀ ਵਾਸਤੇ ਹੀ ਤਾਂ ਕਰਦਾ। ਹਾਂਜੀ, ਉਹ ਕੁੜੀ ਨੇ ਨਾ ਮੈਨੂੰ ਖੁਸ਼ ਜਿਹਾ ਹੋ ਕੇ ਕਿਹਾ ਕਿ ਮਾਮੂ ਮੈਂ ਜਾਣਾ, ਫਿਰ ਮੇਰੇ ਕੋਲ ਉਹਦਾ ਦਿਲ ਨਾ ਤੋੜ ਹੋਇਆ ਤਾਂ ਨਾ ਮੈਂ ਮਨਾ ਕੀਤਾ, ਮੈਂ ਕਿਹਾ ਚੱਲ ਚੱਲ ਪੈਂਦੇ। ਖੁਸ਼ ਬਹੁਤ ਹੋਈ ਵੈਸੇ, ਐਵੇਂ ਕਵਾਂ। ਅਤੇ ਨਾਲੇ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਚਲੇ ਤਾਂ ਗਏ ਹੋ, ਵੀ ਕਿੱਦਾਂ ਰਹਿ ਰਹੇ ਹੋ, ਕਿੱਦਾਂ ਨਹੀਂ ਰਹਿ ਰਹੇ, ਖਾ ਰਹੇ ਹੋ ਰੋਟੀ ਜਾਂ ਕਿੱਦਾਂ, ਮਨ ਲੱਗ ਗਿਆ ਕਿ ਨਹੀਂ, ਕੁਛ ਦੱਸਿਆ ਹੀ ਨਹੀਂ ਦੁਬਾਰਾ ਫੋਨ ਕਰਕੇ।
ਹਾਲ ਠੀਕ ਵੀ ਆ ਤੇ ਨਹੀਂ ਵੀ, ਮਨ ਲੱਗਿਆ ਵੀ ਹੋਇਆ ਤੇ ਨਹੀਂ ਵੀ। ਚੱਲ ਮੈਨੂੰ ਨਾ ਵਿੱਚ ਫੋਨ ਆ ਰਿਹਾ, ਮੈਂ ਫ੍ਰੀ ਹੋ ਕੇ ਫਿਰ ਤੇਰੇ ਨਾਲ ਗੱਲ ਕਰਦਾ।
ਚਲੋ ਠੀਕ ਹੈ ਵੀਰੇ, ਕਰ ਲਿਓ ਮੈਨੂੰ ਫੋਨ।
ਮੈਨੂੰ ਪਤਾ ਪਵਨ ਮੇਰੇ ਮੂੰਹ ਕੀ ਸੁਣਨਾ ਚਾਹੁੰਦਾ। ਉਹਨੇ ਤਾਂ ਇਹੀ ਕਹਿਣਾ, ਭਾਜੀ ਨਹੀਂ ਦਿਲ ਲੱਗਦਾ ਤੇ ਆ ਜਾਓ ਇੱਥੇ। ਜਾਣਾ ਮੈਂ ਵੀ ਚਾਹੁੰਦਾ ਉੱਥੇ, ਪਰ ਕੀ ਕਰਾਂ, ਮੈਂ ਵੀ ਆਪਦੇ ਪਰਿਵਾਰ 'ਚ ਰਹਿਣਾ ਚਾਹੁੰਦਾ। ਪਰ ਧੰਨ ਨੇ ਯਾਰ ਉਹ ਮੁੰਡੇ ਕੁੜੀਆਂ ਜਿਹੜੇ ਬਾਹਰਲੇ ਦੇਸ਼ ਜਾ ਕੇ ਆਪਦੇ ਪਰਿਵਾਰ ਤੋਂ ਵਿਛੜ ਕੇ ਰਹਿ ਲੈਂਦੇ ਆ। ਮੇਰਾ ਤਾਂ ਸਾਲਾ ਦਿੱਲੀ ਆ ਕੇ ਤਰਾਹ ਨਿਕਲਿਆ ਪਿਆ।
ਮੰਮੀ, ਤੁਸੀਂ ਤਾਂ ਥੋੜੀ ਦੇਰ ਪਹਿਲਾਂ ਸੁੱਤੇ ਪਏ ਸੀਗੇ ਤੇ ਹੁਣ ਫੋਨ ਵੀ ਚਲਾਉਣ ਲੱਗ ਗਏ ਹੋ।
ਉਹ ਤਾਂ ਤੇਰੇ ਵਾਲਾ ਨਾ ਸਿਰ ਖਾਈ ਜਾਂਦਾ ਸੀ ਮੇਰਾ, ਤਾਂ ਕਰਕੇ ਮੈਂ ਘੜੀ ਪੈ ਗਈ ਸੀ। ਨੀਂਦ ਕਿੱਥੇ ਆਂਦੀ ਹੈ ਮੈਨੂੰ?
ਮੰਮੀ ਜੀ, ਤੁਸੀਂ ਨਾ ਮੈਨੂੰ ਪੰਜ ਸੌ ਰੁਪਇਆ ਦਿਓ, ਮੈਂ ਨਾ ਤਾਲਾ ਲੈ ਕੇ ਆਉਣਾ, ਐਡੇ ਮੋਟੇ ਵਾਲਾ ਜਿਹੜਾ ਸੱਬਲਾਂ ਨਾਲ, ਇੱਟਾਂ ਨਾਲ ਤੇ ਹਥੌੜਿਆਂ ਨਾਲ ਟੁੱਟੇ ਨਾ।
ਨਾ ਤੂੰ ਤਾਲਾ ਕਿੱਥੇ ਲਾਣਾ? ਨਾ ਉਸ ਥਾਂ ਤਾਲਾ ਲਾਣਾ ਹੀ ਕਿਉਂ ਜੇ ਬਾਅਦ ਚ ਤੋੜਨਾ ਹੀ ਪਵੇ?
ਮੰਮੀ, ਇਹ ਨਾ ਮੈਡਮ ਅੱਜ ਸਵੇਰੇ ਆਪਣੇ ਭਰਾ ਨਾਲ ਫੋਨ ਤੇ ਗੱਲ ਕਰਦੀ ਪਈ ਸੀ ਕਿ ਗੁੰਨੂ ਜਿੱਦ ਕਰਦੀ ਪਈ ਆ, ਮੈਂ ਨਾ ਮਾਤਾ ਚਿੰਤਪੁਰਨੀ ਤੇ ਜਾਣਾ ਤੇ ਸਵੇਰੇ ਪੰਜ ਵਜੇ ਚੱਲੇ ਨੇ। ਦੇਖ ਲਓ, ਸਵੇਰ ਦੀ ਸ਼ਾਮ ਹੋ ਗਈ ਤੇ ਮੈਡਮ ਨੇ ਇੱਕ ਵਾਰੀ ਵੀ ਆਣ ਕੇ ਤੁਹਾਨੂੰ ਪੁੱਛਿਆ ਨਹੀਂ ਕਿ ਮੈਂ ਜਾਵਾਂ ਕਿ ਨਾ ਜਾਵਾਂ। ਤੇ ਨਾਲੇ ਇਹਨਾਂ ਨੇ ਸਵੇਰੇ ਪੰਜ ਵਜੇ ਜਾਣਾ, ਆਪਾਂ ਨੂੰ ਡਿਸਟਰਬੈਂਸ ਕਿੰਨੀ ਹੋਊਗੀ, ਕਦੇ ਗੇਟ ਖੁੱਲੂਗਾ ਜਾਂ ਹੋਰ ਖੜੱਕਾ ਹੋਊਗਾ।
ਤੇ ਕੋਈ ਨਹੀਂ, ਫਿਰ ਜਦੋਂ ਆਪਾਂ ਗੇਟ ਨੂੰ ਰਾਤੀ ਲੋਕ ਲਾਉਂਦੇ ਆ ਤੇ ਫਿਰ ਆਪਾਂ ਲੋਕ ਲਾ ਕੇ ਆਪਾਂ ਉਹਦੀ ਚਾਬੀ ਰਾਤ ਨੂੰ ਲੁਕੋ ਲੈਣੀ ਹੈ ਤੇ ਬਾਹਰ ਭਰਾ ਹੌਰਨ ਮਾਰੀ ਜਾਵੇ, ਕਲਪੀ ਜਾਵੇ ਫਿਰ ਖੜਾ।
ਇੱਥੇ ਤੁਸੀਂ ਤੇ ਸਵਰਨਾ ਵੀਰਾ ਗਲਤੀ ਕਰ ਜਾਂਦੇ ਹੋ, ਤੁਸੀਂ ਮੌਕੇ ਦੀ ਸਿਚੁਏਸ਼ਨ ਦੇਖਦੇ ਹੋ, ਅੱਗੇ ਦੀ ਨਹੀਂ ਸੋਚਦੇ, ਤੇ ਮੈਂ ਅੱਗੇ ਦੀ ਸੋਚਦੀ ਹਾਂ।
ਕਿਵੇਂ? ਫਿਰ ਮੈਂ ਕਾਹਲੀ ਕਰ ਜੰਨੀ ਆ। ਚੱਲ ਤੂੰ ਸਮਝਾ ਮੈਨੂੰ ਕਿਵੇਂ।
ਮੰਮੀ, ਗੱਲ ਹੈਗੀ ਏਦਾਂ ਕਿ ਜੇ ਇਹਨੂੰ ਸਵੇਰੇ ਚਾਬੀ ਨਾ ਮਿਲੀ ਤੇ ਇਹਦੇ ਭਰਾ ਦੀ ਬੇਇੱਜ਼ਤੀ ਨਾ ਹੋਵੇ, ਇਹਨੇ ਸਵੇਰੇ ਸਵੇਰੇ ਨਾ ਆਪਣੇ ਨਾਲ ਪੰਗੇ ਲੈਣ ਲੱਗ ਜਾਣੇ, ਤੇ ਤੁਹਾਨੂੰ ਪਤਾ ਹੀ ਆ ਫਿਰ ਦਿਨ ਦੀ ਸ਼ੁਰੂਆਤ ਹੀ ਜਦ ਖਰਾਬ ਹੋ ਗਈ ਤੇ ਆਪਣਾ ਸਾਰਾ ਦਿਨ ਵੀ ਖਰਾਬ ਹੀ ਨਿਕਲਣਾ। ਤੇ ਮੈਂ ਨਾ ਇਹਦੇ ਜਾਣ ਤੋਂ ਬਾਅਦ ਦੀ ਸੋਚੀ ਬੈਠੀ ਹਾਂ।
ਅੱਛਾ, ਤੂੰ ਇਹ ਸੋਚੀ ਬੈਠੀ ਐ ਵੀ ਜਦੋਂ ਇਹ ਜਾਵੇ ਤੇ ਤੂੰ ਉਹ ਮੋਟਾ ਜਿੰਦਾ ਇਹਨਾਂ ਦੇ ਕਮਰੇ ਨੂੰ ਲਾ ਦੇਵੇਂ ਜਿਹੜਾ ਉਹ ਨਾ ਖੁੱਲੇ ਨਾ ਟੁੱਟੇ। ਏਦਾਂ ਹੀ ਸੋਚੀ ਬੈਠੀ ਐ ਲਵਪ੍ਰੀਤ?
ਹਾਂਜੀ, ਹੁਣ ਸਮਝੇ ਤੁਸੀਂ ਕਿ ਜਦੋਂ ਇਹ ਵਾਪਸ ਆਊਗੀ, ਇਹਨੂੰ ਦਰਵਾਜ਼ਾ ਨਾ ਖੁੱਲ੍ਹਾ ਮਿਲਿਆ ਤੇ ਬਾਹਰ ਆਪਣੀ ਕੁੜੀਆਂ ਨੂੰ ਲੈ ਕੇ ਕਿੰਨਾ ਚਿਰ ਧੁੱਪੇ ਬੈਠੀ ਰਹੂਗੀ। ਜਦੋਂ ਏਸੀ ਤੋਂ ਬਿਨਾਂ ਇਹਨਾਂ ਨੂੰ ਧੁੱਪੇ ਸਾਰੀ ਦਿਹਾੜੀ ਬਹਿਣਾ ਪਿਆ ਨਾ, ਕਲਪ ਹਾਰ ਕੇ ਇਹਨੇ ਆਪੇ ਚਲੀ ਜਾਣਾ।
ਉਹ ਕੁੜੀਏ, ਪਲਾਨ ਤਾਂ ਤੂੰ ਵਧੀਆ ਸੋਚਿਆ, ਪਰ ਉਹ ਕਾਮਯਾਬ ਨਹੀਂ ਹੋਣਾ।
ਕਿਉਂ ਮੰਮੀ, ਕਾਮਯਾਬ ਕਿਉਂ ਨਹੀਂ ਹੋਣਾ? ਤੁਸੀਂ ਨੈਸ਼ ਪਾਈ ਜਾਂਦੇ ਹੋ ਪਹਿਲਾਂ ਹੀ।
ਉਹ ਮੈਂ ਕੀ ਨੈਸ਼ ਪਾਣੀ ਐ, ਆ ਪਿੱਛੇ ਮੁੜ ਕੇ ਦੇਖ ਕੌਣ ਖੜਾ।
ਤੁਸੀਂ ਤੁਸੀਂ ਇੱਥੇ? ਤੁਸੀਂ ਤੇ ਸੁੱਤੇ ਪਏ ਸੀ, ਨਾਲੇ ਏਸੀ ਫੁੱਲ ਕਰਕੇ ਆਈ ਸੀ ਮੈਂ।
ਚਾਚੂ, ਚਾਚੂ, ਐਵੇਂ ਨਾ ਹੱਥ ਚੱਕੋ, ਕੁਝ ਲੋਕ ਨਹੀਂ ਸੁਧਰ ਸਕਦੇ, ਤੁਸੀਂ ਆਪਣੇ ਹੱਥ ਨਾ ਗੰਦੇ ਕਰੋ। ਚਾਚੂ, ਤੁਸੀਂ ਮੈਨੂੰ ਨਾ ਗਿਆਰਾਂ ਸੌ ਰੁਪਏ ਦਿਓ, ਮੈਂ ਨਾ ਮਾਤਾ ਤੇ ਜਾ ਕੇ ਵਧੀਆ ਜਿਹੀ ਚੁੰਨੀ ਲੈ ਕੇ ਮਾਤਾ ਨੂੰ ਚੜਾਣੀ ਹੈ।
ਪੁੱਤ, ਗਿਆਰਾਂ ਸੌ ਕਿਉਂ, ਪੰਦਰਾਂ ਸੌ ਲੈ ਜਾ, ਦੋ ਹਜ਼ਾਰ ਲੈ ਜਾ, ਪਰ ਮਾਤਾ ਨੂੰ ਇੱਕ ਗੱਲ ਕਹਿ ਕੇ ਆਇਓ ਕਿ ਇਹ ਖਾਲੀ ਜਿਨ੍ਹਾਂ ਦੇ ਦਿਮਾਗ ਹੈਗੇ ਨਾ, ਉਹਨਾਂ 'ਚ ਅਕਲ ਪਾ ਦਿਓ।
ਚਾਚੂ, ਰੱਬ ਆਪਣੇ ਵੱਲੋਂ ਨਾ ਇਨਸਾਨ ਨੂੰ ਚੰਗਾ ਹੀ ਬਣਾ ਕੇ ਭੇਜਦਾ ਹੈ, ਬਸ ਇਨਸਾਨ ਨਾ ਉਸ ਅਕਲ ਨੂੰ ਵਧੀਆ ਥਾਂ ਤੇ ਨਹੀਂ ਵਰਤਦਾ।
ਦੋਨੇ ਜਾਣੇ ਨਾ ਸ਼ਰਮ ਨੂੰ ਹੱਥ ਮਾਰ ਲਓ ਮਾੜਾ ਜਿਹਾ, ਨਿਆਣੇ ਵੀ ਤੁਹਾਨੂੰ ਦੋਨਾਂ ਨੂੰ ਗੱਲਾਂ ਕਰਦੀ ਪਈ ਹੈ।
ਤੂੰ ਚੁੱਪ ਕਰ, ਮੈਨੂੰ ਨਾ ਬਹੁਤਾ ਗਿਆਨ ਨਾ ਦਿਆ ਕਰ। ਤੇ ਤੂੰ ਟਿੱਡੀਏ ਜੀ ਐ, ਆਪਣੀ ਮਾਂ ਨੂੰ ਜਾ ਕੇ ਕਹਿ ਦੇ, ਜਿਹੜੀ ਮਾਤਾ ਤੇ ਜਾਣਾ ਹੈ ਨਾ ਚੱਲ ਜੋ, ਜਿਹੜੀ ਆਪਣੇ ਆਦਮੀ ਤੇ ਹੱਥ ਚੱਕਦੀ ਹੈ ਨਾ ਤੇ ਵੱਡਿਆਂ ਦੀ ਇੱਜ਼ਤ ਨਹੀਂ ਨਾ ਕਰਦੀ, ਉਹ ਸਾਰੀ ਜ਼ਿੰਦਗੀ ਸੁੱਖ ਨਹੀਂ ਪਾ ਸਕਦੀ।
ਦਾਦੀ, ਵੈਸੇ ਗੁੱਸਾ ਨਾ ਕਰਿਓ, ਇਹ ਗੱਲ ਨਾ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਮੇਰੀ ਮਾਂ ਨੂੰ ਤੰਗ ਕਰਕੇ ਤੇ ਸਾਨੂੰ ਬਾਹਰ ਕੱਢ ਕੇ ਤੁਸੀਂ ਵੀ ਨਹੀਂ ਸੁਖੀ ਰਹੋਗੇ।
ਸਹੀ ਗੱਲ ਕਹਿੰਦੀ ਉਹ, ਜਦੋਂ ਬਗਾਨੀ ਤੇ ਉਹਦੀ ਧੀਆਂ ਨੂੰ ਕੋਈ ਤੰਗ ਕਰੂਗਾ ਮਾਤਾ, ਨਾ ਤਾਂ ਉਹ ਆਪ ਸੁਖੀ ਰਹੂਗੀ ਤੇ ਨਾ ਉਹਦੀਆਂ ਲਾਦਾਂ।
ਚਾਚੂ, ਸੌਰੀ, ਮੈਂ ਵੱਡਿਆਂ ਨੂੰ ਏਦਾਂ ਬੋਲਿਆ, ਪਰ ਕੀ ਕਰਾਂ, ਮੰਮੀ ਦਾ ਦੁੱਖ ਦੇਖਿਆ ਹੀ ਨਹੀਂ ਜਾਂਦਾ ਮੇਰੇ ਤੋਂ।
ਪੁੱਤ, ਹੁਣ ਤੂੰ ਬੱਚੀ ਨਹੀਂ ਰਹੀ, ਹੁਣ ਤੂੰ ਵੱਡੀ ਹੋ ਗਈ ਹੈ, ਤੂੰ ਸਾਰੀ ਗੱਲ ਸਮਝ ਸਕਦੀ ਹੈ। ਤੂੰ ਜੋ ਕੀਤਾ ਸਹੀ ਕੀਤਾ।